ਬਈ ਜਿਹੜੇ ਵੀਰਾਂ ਨੇ ਕੁੱਕੜ ਫੜਨਾ ਆ, ਉਹ ਲਾਈਨ ਵਿੱਚ ਆਓ ਪਹਿਲਾਂ, ਕਿਉਂਕਿ ਕੋਈ ਨਹੀਂ ਮੰਨਦਾ ਉੱਤੇ ਬੈਠਾ, ਮੈਂ ਉਹਨਾਂ ਨਾਲ ਹੱਥ ਮਿਲਾਊਗਾ ਭਰਾ ਜਾ ਕੇ। ਜਿਹਨਾਂ ਨੇ ਕੁੱਕੜ ਫੜਨਾ ਆ ਜਾਓ, ਲਾਈਨ ਚ ਆ ਜਾਓ ਬਈ। ਕੁੱਕੜ ਹੋ ਗਿਆ ਤੇਜ਼ ਭਾਈ। ਇਹਨੇ ਕਿੱਦਾਂ ਪਾਣੀ ਪੂਣੀ ਪੀ ਲਿਆ ਕਿ ਨਹੀਂ? ਇਹ ਮੁਰਝਾਇਆ ਕਾਹਦੇ ਆ? ਇਹ ਕੁੱਕੜੀ ਤੇ ਨਹੀਂ, ਇਹਦੀ ਕਰ ਗਈ ਹੈ। ਨਹੀਂ ਨਹੀਂ, ਕੁੱਕੜੀ ਨਹੀਂ ਯਾਰ, ਇਹ ਤਾਂ ਕੁੱਕੜ ਹੀ ਆ। ਇਹਦਾ ਨਾਂ ਕੀ ਆ? ਆ ਬਈ ਅੱਜ ਕੁੱਕੜ ਪਿੰਡ ਵਿੱਚ ਕੁੱਕੜ ਛੱਡਿਆ ਜਾ ਰਿਹਾ ਭਾਈ, ਪਰ ਜ਼ਿਆਦਾ ਬੰਦੇ ਜਿਹਨਾਂ ਨੇ ਨਾਂ ਲਿਖਾਇਆ ਉਹ ਕੁੱਕੜ ਪਿੰਡ ਵਾਲੇ ਹੀ ਆ। ਕਹਿੰਦੇ ਆ ਇਹ ਅੱਜ ਕੁੱਕੜ ਪਿੰਡ ਪਿੰਡ ਵਿੱਚ ਹੀ ਰਿੰਨਿਆ ਜਾਣਾ ਭਾਈ। ਭਾਈ ਖੁੱਲਾ ਖੁੱਲਾ ਹੋ ਜਾਓ, ਦੋ ਦੋ ਪਹਿਲਾਂ ਬੈਠਕਾਂ ਮਾਰ ਲਓ, ਦੋ ਦੋ। ਨਿਆਣੇ ਨਹੀਂ ਭਾਈ, ਚਾਲੀ ਸਾਲ ਤੋਂ ਉੱਤੇ ਵਾਲੇ। ਬਾਕੀ ਬਾਹਰ ਹੋ ਜਾਓ ਭਾਈ, ਤੁਹਾਡੀ ਵਾਰੀ ਆਊਗੀ ਪੰਦਰਾਂ ਵੀਹ ਤੀਹ ਸਾਲਾਂ ਬਾਅਦ ਰੁਕ ਜਾ ਜੇ। ਭਾਈ ਜਿਹਨੇ ਕੁੱਕੜ ਫੜਨਾ ਆ, ਉਹ ਪਹਿਲਾਂ ਲਾ ਕੇ ਆਇਓ। ਉਹ ਕੱਲੇ ਐ ਫੜਨਾ ਆ, ਤੁਸੀਂ ਕੱਲੇ ਨੇ ਫੜਨਾ ਤੇ ਜੇ ਤੁਹਾਡਾ ਹੀ ਨਹੀਂ ਕੁੱਕੜ, ਤੁਹਾਡਾ ਹੀ ਨਾ। ਅੱਛਾ ਬਈ ਭਾਜੀ ਉਹਨਾਂ ਨੇ ਕੁੱਕੜ ਫੜਨਾ, ਉਹ ਹੈ ਨਹੀਂ ਕੋਈ ਮੁਕਾਬਲੇ 'ਚ। ਉਹ ਕੱਲਾ ਹੀ ਬੜਕਾ ਮਾਰੀ ਜਾਂਦਾ ਆ, ਉਧਰ ਕੋਕੋ ਕੋਕੋ ਕਰੀ ਜਾਂਦਾ ਆ, ਬੜਕਾ ਮਾਰੀ ਜਾਂਦਾ। ਆਓ ਜਾ ਕੇ ਮੁਕਾਬਲੇ 'ਚ। ਲੈ ਵੀ ਨੱਤੇ ਆਈ ਵੀ ਤੂੰ ਵੀ ਫੜਨਾ ਹੈ। ਮਾੜਾ ਮੋਟਾ ਇੱਧਰ ਬੈਠ ਕੇ ਮਾਰ ਲਓ, ਮਾਰੇ ਨਹੀਂ ਇੱਧਰ ਇੱਧਰ ਹਿਲਾ ਲਓ ਮਾੜਾ ਸਰੀਰ ਨੂੰ। ਉਹ ਨਿਆਣਿਆਂ, ਕੁੱਕੜ ਕਿਸੇ ਹੋਰ ਨੇ ਨਹੀਂ ਫੜਨਾ ਇਹਨਾਂ ਤਿੰਨਾਂ ਵਿੱਚੋਂ। ਹੋਰ ਕਿਹੜਾ ਬੰਦਾ ਵੀ ਆਓ ਆ ਗਿਆ? ਆ ਜਾ, ਆ ਜਾ, ਆ ਜਾ, ਆ ਜਾ। ਲੈ ਵੀ ਭਾਜੀ, ਤੇਰੀ ਮੁੱਛਾਂ ਕਰ ਗਿਆ ਭਾਈ। ਨਹੀਂ ਵੀ ਆ ਵੀ ਬੰਦਾ ਕੁੱਕੜ ਫੜ ਸਕਦਾ ਜੇ ਹਿਸਾਬ ਨਾਲ ਇਹਨੇ ਮੁੱਛਾਂ ਸਾਂਭੀਆਂ ਆਪਣੀਆਂ। ਤੁਸੀਂ ਫੜਨਾ। ਲੋ ਬਈ, ਪੱਗ ਵਾਲੇ ਸਰਦਾਰ ਅੰਕਲ ਲਈ ਪਹਿਲਾਂ ਕਲੈਪਿੰਗ ਹੋ ਜਵੇ। ਇਹ ਕਹਿੰਦਾ ਮੈਂ ਵੀ ਕੁੱਕੜ ਫੜਨਾ ਭਾਈ। ਨਹੀਂ, ਪਬਲਿਕ ਆਲੇ ਦੁਆਲੇ ਘੇਰਾ ਬਣਾ ਲਵੇ। ਹਾਂਜੀ ਭਾਈ, ਕੁੱਕੜ ਇੱਕ ਹੋਰ ਬੇਨਤੀ ਆ, ਇਹ ਕੁੱਕੜ ਮਾਰਨਾ ਨਹੀਂ ਹੈਗਾ ਜਿਹਨੇ ਫੜਨਾ ਆ। ਜੇ ਉਹਨੇ ਨਹੀਂ ਸਾਂਭਣਾ ਹੋਇਆ ਤਾਂ ਉਹਨੂੰ ਪਹਿਲੀ ਕੀਮਤ ਦੇ ਦਿੱਤੀ ਜਾਊਗੀ, ਮੈਂ ਸਿੱਕਿਆਂ ਨਾਲ ਤੱਕੜੀ ਵਿੱਚ ਤੋਲਿਆ ਜਾਊਗਾ ਇਹ ਕੁੱਕੜ ਤੇ ਤੁਹਾਨੂੰ ਉਹ ਪੈਸੇ ਦੇ ਦਿੱਤੇ ਜਾਣਗੇ। ਭਾਈ ਮਾੜਾ ਮਾੜਾ ਪਿੱਛੇ ਨੂੰ ਹੋ ਜਾਓ। ਉਹ ਵੀਰ ਹੌਕੀ ਯਾਰ ਪਿੱਛੇ ਰੱਖੀ, ਸਾਡਾ ਕਾਕਾ ਡਰਦਾ ਆ।
ਹਾਕੀ ਪਿੱਛੇ ਨੂੰ ਰੱਖੋ ਭਰਾ, ਉਹ ਕੁੱਕੜ
ਸਾਡਾ ਸਹਿਮਿਆ ਫਿਰਦਾ ਤੁਹਾਡੀ ਹੌਕੀ ਵਾਲਾ। ਭਾਈ ਯਾਰ ਰਸਤਾ ਕਾਕਾ ਹੋ ਜਾ। ਖੁੱਲੀ ਜਗ੍ਹਾ ਚਾਹੀਦੀ, ਖੁੱਲੀ ਜਗ੍ਹਾ ਨੂੰ ਭਾਜੀ ਮਾੜਾ ਮਾੜਾ ਖੁੱਲੇ ਹੋ ਜਾ ਬਾਈ, ਮਾੜਾ ਮਾੜਾ ਖੁੱਲੇ ਹੋ ਜਾ ਬਾਈ।
ਰੈਡੀ ਹੈ, ਰੈਡੀ ਆ ਬਈ।
ਰੈਡੀ ਆ ਭਾਈ, ਆਇਓ ਵੀ ਬੰਦੇ ਜਿਹਨੇ ਕੁੱਕੜ ਫੜਨਾ।
ਕਿਹੜੇ ਕਿਹੜੇ ਆ ਬਈ? ਲਾਗੇ ਆ ਜਾਓ ਮਾੜਾ ਜਿਹਾ। ਇਹਨਾਂ ਦੇ ਕੁੱਕੜ ਫੜਨ ਲਾਗੇ ਆ ਜਾਓ ਪਹਿਲਾਂ ਇੱਕ ਵਾਰੀ। ਲਾਗੇ ਆ ਜਾਓ ਭਾਈ। ਹਾਂਜੀ ਭਾਈ, ਬਾਅਦ ਨਹੀਂ ਕੋਈ ਆਉਣ ਦੇਣਾ ਜੀ। ਠੀਕ ਹੈ, ਸੈਣੀ ਸਾਹਿਬ ਆਉਂਦੇ ਆ। ਹਾਂਜੀ, ਕੀ ਨਾਂ ਜੀ ਤੁਹਾਡਾ? ਆ ਤੇਰੇ ਸਦਕੇ ਗੱਭਰੂ ਹੈ ਸੁਰਖਪੁਰ ਦਾ। ਅੱਛਾ ਜੀ, ਸੌ ਮੀਟਰ ਦੌੜ ਵੀ ਲਾਉਂਦੇ ਆ ਇਹ, ਤੇ ਫਿਰ ਮੈਨੂੰ ਲੱਗਦਾ ਭੁੱਖਣਗੇ ਇਹ। ਤੇ ਤੁਹਾਡਾ ਨਾਂ ਕੀ ਜੀ? ਮਹਿੰਦਰ ਸਿੰਘ। ਕਹਾਂ ਸੇ ਆਵਤ ਹੋ? ਕੂਕੜ ਪਿੰਡ ਸੇ ਆਵਤ ਹੋ। ਇਹ ਕੂਕੜ ਪਿੰਡ ਸੇ ਆਏ ਹੁਏ ਹੈ। ਭਾਜੀ ਉਮਰ ਕਿੰਨੀ ਹੈ? ਬਤਾਲੀ ਚਾਲੀ ਸਾਲ। ਠੀਕ ਹੈ ਬਈ ਵੀਰ, ਇਹ ਵੀ ਕੁੱਕੜ ਫੜੂਗਾ। ਤੁਹਾਡਾ ਵੀ ਕੁੱਕੜ ਮੇਰਾ ਬਈ ਆ ਤਿਲਕ ਰਾਜ ਤੇ ਆਇਓ ਬਈ, ਮੈਂ ਕੁੱਕੜ ਛੱਡਣ ਲੱਗੇ ਆ ਭਾਈ, ਆਪਾਂ ਵੀ ਤੁਸੀਂ ਤਿਆਰ ਆ ਮਾਰ ਵਾਲੇ? ਕੁੱਕੜ ਲੱਗੇ ਛੱਡਣ ਬਈ। ਕੁੱਕੜਾ ਚਾਲੀ ਸਾਲ ਦਾ। ਕੋ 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 ਕੋ।
ਉਹ ਚਾਲੀ ਪਲੱਸ ਆ ਭਾਜੀ, ਚਾਲੀ ਪਲੱਸ ਬੰਦਾ ਸਾਡਾ।
ਹੋ ਗਿਆ ਯਾਰ, ਹੋ ਗਿਆ, ਹੋ ਗਿਆ,
ਭਾਜੀ, ਚਾਲੀ ਪਲੱਸ ਆ ਬੰਦਾ।
ਬਾਹਰ ਆ ਜਾਓ ਬਾਈ, ਗਰਾਊਂਡ ਵੇਲੀ ਖੁੱਲਾ ਕਰ ਦਿਓ ਕੰਮ। ਗਰਾਊਂਡ ਵੇਲੀ, ਗਰਾਊਂਡ ਵੇਲੀ।
ਹੈ ਨਹੀਂ ਕੁੱਕੜ ਇੱਥੇ।
ਇੱਥੇ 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 ਹੀ ਆ ਕੁੱਕੜ। ਆਹ ਗੱਲ ਗਲਤ ਹੈ, ਕੁੱਕੜ ਵੀ ਗਰਾਊਂਡ ਵਿੱਚ ਹੈਗਾ ਚਾਹੀਦਾ। ਅੱਛਾ, ਪਾਣੀ ਪਿਲਾਉਣਾ ਬਾਈ, ਤੁਸੀਂ ਵੀ ਪਾਣੀ ਪੀਓ। ਉਹ ਚੱਕਰ ਪਤਾ ਕੀ ਪੈ ਗਿਆ ਸੀ?
ਨੋਟ ਕਰੋ, ਬਾਹਰ ਬਾਹਰ ਗਰਾਊਂਡ ਤੋਂ ਬਾਹਰ ਨਿਕਲ।
ਗਰਾਊਂਡ ਤੋਂ ਸਾਰੇ ਬਾਹਰ ਹੋ ਜਾਓ। ਗਰਾਊਂਡ ਭਾਜੀ ਰੁਕ ਜਾ ਜੇ। ਇੱਕ ਦੋ ਤਿੰਨ ਕਹਿਣਾ, ਇੱਕ ਦੋ ਤਿੰਨ।
ਪਿੱਛੇ ਪਿੱਛੇ ਨੂੰ ਆਇਓ।
ਥੱਲੇ ਛੱਡੀ, ਥੱਲੇ ਉਹ ਚਾਕੀ ਨਾ ਮਾਰੀ।
ਉਹ ਅੰਦਰ ਵੜ ਗਿਆ ਜਾ ਕੇ।
ਫੋਨ ਫੋਨ।
ਭਾਈ ਇੱਕ ਮਿੰਟ, ਜਾਂ ਤਾਂ ਪੂਰਾ ਖਾਣਾ ਲਵਾਓ। ਦੋ ਵਾਰੀ ਸਾਡੇ ਬੰਦੇ ਨੇ ਫੜਿਆ, ਦੋਵੇਂ ਇਹ ਗੱਲ ਇਹ ਗੱਲ ਇਹ ਗੱਲ ਗਲਤ ਗੱਲ ਹੈ, ਗਲਤ ਗੱਲ
ਲੈ ਗਰਾਊਂਡ ਹੀ ਫੋਲਾ।
ਹੈ ਹੀ ਨਹੀਂ ਤੁਹਾਡਾ ਹੀ ਕੁੱਕੜ ਭਰਾਵਾ ਵੀ ਮੇਰਿਆ, ਤੁਹਾਡਾ ਹੀ ਕੁੱਕੜ ਆ।
ਉਹ ਭੱਜ ਜਾਂਦਾ, ਉਹ ਬੰਦੇ ਖੜੇ ਤੇ ਸਾਈਡਾਂ।
ਭਾਜੀ ਤਿੰਨ ਘੰਟੇ ਜਿਹੜਾ ਪਹਿਲਾ ਭੱਜੇ ਉਹਨੂੰ ਕੁੱਕੜ ਦੀ ਲਾਓ। ਸਾਰੇ ਤਿੰਨ ਘੰਟੇ। ਚਲੋ ਭਾਜੀ ਕਰੀਏ ਰੈਡੀ, ਇੱਕ ਦੋ ਤਿੰਨ। ਪੰਜ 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 ਭਾਈ ਨਾ। ਬਈ ਆਹ ਕੁੱਕੜ ਛਿੱਪ ਦੀ ਜਿਹੜੀ ਕੁੱਕੜਾਂ ਵਾਲੀ ਚੈਂਪੀਅਨਸ਼ਿਪ ਆ, ਆਹ ਵੀਰ ਉਹਦਾ ਵਿਜੇਤਾ ਭਾਈ। ਇਹਨੂੰ ਕਮੇਟੀ ਵੱਲੋਂ ਆਹ ਕੁੱਕੜ ਜਿਹੜਾ ਦਿੱਤਾ ਗਿਆ ਆ। ਕੁੱਕੜੀਆਂ ਹੁਣ ਇਹਨੇ ਕਹਿੰਦਾ ਮੈਂ ਆਪ ਮੁੱਲ ਲੈ ਆਉਣੀਆਂ, ਕੁੱਕੜ ਸਾਡੇ।
ਦਾ ਠੋਲੇ ਵਾਲਾ ਉਹ ਅੰਦਰ ਹੁੰਦਾ।
ਟਰੈਕਟਰਾਂ ਤੇ ਗੱਡੀਆਂ ਤੇ ਆਹ ਦੇਖੋ ਜੀ ਬੋਲਣ ਵਾਲੇ ਇਹ। ਉਹ ਤੁਹਾਨੂੰ ਉਹ ਪੁਰਾਣਾ ਪੁਰਾਣਾ ਵਿਕਦੀਆਂ ਬਾਈ। ਇਦਾਂ ਆ, ਜਿਹੜੇ ਵੀਰ ਹੈ ਨਾ, ਅਹ ਚਲੋ ਜਿਨ੍ਹਾਂ ਨੂੰ ਤਾਂ ਬੋਲਦਾਂ ਬਾਰੇ ਪਤਾ ਆ, ਉਹਨਾਂ ਨੂੰ ਤਾਂ ਪਤਾ ਆ, ਪਰ ਜਿਹੜੇ ਅਹ, ਵੀਰ ਜਿੱਦਾਂ ਮਤਲਬ ਨਹੀਂ ਜਿਨ੍ਹਾਂ ਨੂੰ ਪਤਾ ਨਾ, ਆਹ ਦੇਖੋ ਕਿੱਦਾਂ ਗੱਡੀਆਂ ਦੇ ਨਾਲ ਇੱਦਾਂ ਬੋਲਦ ਬੰਨ੍ਹ ਕੇ ਤੇ ਇੱਧਰ ਸੋਢੀ ਭਾਜੀ ਓਏ ਹਕਾਵਾ, ਜਿੱਦਾਂ ਇੱਕ ਗੱਡੀ ਹੁੰਦੀ ਹੈ ਨਾ, ਜਿੱਦਾਂ ਮਤਲਬ ਟਰੱਕ ਲਾ ਲਓ ਕੋਈ, ਜ- ਲਾ ਲਓ ਚੌਦਾਂ ਟੈਰੀ, ਜਿਹੜਾ ਘੋੜਾ ਹੁੰਦਾ ਚੌਦਾਂ ਟੈਰੀ ਨਾ, ਉਹ ਜਿੱਦਾਂ ਚਲਾਉਣਾ ਹੁੰਦਾ, ਇਹ ਭਾਜੀ ਹੁਣੀ ਬੋਲਦਾਂ ਵਾਲੇ ਡਰਾਈਵਰ ਆ, ਇਹ ਸਿੱਧੇ ਸ਼ਬਦਾਂ 'ਚ ਇਹ ਕਹਿ ਦਿਓ। ਤੇ ਆਹ ਦੇਖੋ ਜੀ,
ਆ ਜਾਓ, ਆ ਜਾ।
ਸ਼ੁਰੂ ਤੋਂ ਜਦੋਂ ਇਹਨਾਂ ਨੂੰ ਦੇਖਦੇ ਹੁੰਦੇ, ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀਗੇ, ਕੋਈ ਸੱਤਾਂ ਅੱਠਾਂ ਸਾਲਾਂ ਦੇ, ਜਦੋਂ ਮੇਲਿਆਂ 'ਚ ਜਾਂਦੇ ਹੁੰਦੇ ਸੀ ਤਾਂ ਉਦੋਂ ਇਹਨਾਂ ਨੂੰ ਦੇਖਦੇ ਹੁੰਦੇ ਸੀ ਭਾਈ, ਉਦੋਂ ਦੇ ਬੋਲਦ ਹੱਕਦੇ ਆ। ਤੇ ਇੱਧਰ ਭਾਜੀ, ਭਾਈ ਤੁਹਾਡੀ ਉਮਰ ਕਿੰਨੀ ਆ?
ਮੇਰੀ ਹੋ ਗਈ ਬਤਾਲੀ ਸਾਲ ਭਾਜੀ।
ਤੇ ਮੇਲਿਆਂ 'ਚ ਆਉਂਦਿਆਂ ਨੂੰ ਕਿੰਨੇ ਸਾਲ ਹੋ ਗਏ?
ਹੋ ਗਿਆ ਤੇਈ ਚੌਵੀ ਸਾਲ ਹੋ ਗਏ।
ਤੇਈ ਚੌਵੀ ਸਾਲ। ਦੇਖ ਲਓ ਜੀ, ਇਹ ਬੰਦੇ ਆ ਜਿਨ੍ਹਾਂ ਨੇ ਬ- ਅਹ ਪੰਜਾਬ ਦਾ ਵਿਰਸਾ ਸਾਂਭਿਆ ਹੋਇਆ ਹੈ। ਮਤਲਬ ਇਹ ਚੀਜ਼ਾਂ ਜਿਹੜੀਆਂ ਮਤਲਬ ਅਲੋਪ ਤਾਂ ਨਹੀਂ ਹੋ ਰਹੀਆਂ ਕਿਉਂਕਿ ਇਹਨਾਂ ਵੀਰਾਂ ਨੂੰ ਸ਼ੌਂਕ ਬਹੁਤ ਆ। ਤੇ ਭਾਜੀ ਤੁਹਾਨੂੰ ਦੱਸੋ ਕਿੰਨੇ ਸਾਲ ਹੋ ਗਏ?
ਮੈਨੂੰ ਹੋ ਗਿਆ ਭਾਜੀ ਛੱਬੀ ਕੁ ਸਾਲ।
ਤੇ ਉਮਰ ਕਿੰਨੀ ਆ?
ਉਮਰ ਬਵੰਜਾ ਸਾਲ।
ਛੱਬੀ ਦੂਣ, ਉਹ ਦੂਣ ਪੈ ਗਈ ਇੱਧਰ, ਛੱਬੀ ਦੂਣ ਬਵੰਜਾ ਬਈ। ਅਹ ਇਹ ਵੀਰ ਨੇ ਦੂਣ ਪਾਤੀ ਬਈ। ਸੋਢੀ ਭਾ ਆ, ਨਾਮਵਰ ਬੰਦਾ, ਸਾਰੇ ਵੀਰ ਨੂੰ ਜਾਣਦੇ, ਪੂਰੇ ਪੰਜਾਬ 'ਚ ਚੜ੍ਹਦੀ ਕਲਾ 'ਚ ਨਾਂ ਆ।
ਬਹੁਤ ਪਹਿਲਾਂ ਤੇ
ਭ- ਭਾਜੀ ਜਦੋਂ ਦੇ ਦੇਖਦੇ ਆ ਨਾ ਤੁਹਾਨੂੰ, ਅਹ ਮਤਲਬ ਲਾ ਲਓ ਵੀ ਪੱਚੀ ਕੁ ਸਾਲ ਤਾਂ ਮੈਨੂੰ ਵੀ ਦੇਖਦਿਆਂ ਨੂੰ ਹੋ ਗਿਆ, ਤੇ ਇਦਾਂ ਦੇ ਹੀ ਆ। ਹਾਂ ਵੀ ਇੱਕ ਪਰਸੈਂਟ ਨਹੀਂ ਫਰਕ ਹੋਇਆ। ਤੇ ਜਿੱਦਾਂ ਮਤਲਬ
ਦੇਖਣ ਨੂੰ ਲੱਗਦੇ, ਹੁਣ ਵਿੱਚੋਂ ਵਿੱਚ ਹੀ ਤਾਂ ਵਿੰਗੇ ਹੋਏ ਹੋ।
ਮੇਰੇ ਵਰਗੇ ਜਿੱਦਾਂ ਨਾ, ਹਾਂ ਮੇਰੇ ਵਰਗੇ ਜਿੱਦਾਂ ਮੁੰਡੇ ਭੱਜ ਕੇ ਜਿੱਦਾਂ ਬੋਲਦਾਂ ਦੀ ਗਾਂਧੀ ਤੇ ਨਹੀਂ ਬਹਿ ਸਕਦੇ, ਵੀ ਆ ਭਾ ਦੇਖ ਲਾ ਵੀ ਮਿੰਟ 'ਚ ਬਹਿ ਜਾਂਦਾ ਮਿੰਟ 'ਚ ਬਈ।
ਫੇਰ ਵੀ ਠੀਕ ਆ। ਆਹ ਚਲੋ ਸਾਰਾ
ਤਜਰਬਾ ਮਿਹਨਤ ਆ, ਚਲੋ ਬਈ ਇਹਨਾਂ ਦੀ ਮਿਹਨਤ ਨੂੰ ਰੱਬ ਫਲ ਲਾਵੇ ਤੇ ਅਹ, ਸਾਰੇ ਗਾਉਂ ਦੇ ਜਾਏ ਜਿੰਨੇ ਵੀ ਉਹਨਾਂ ਨੂੰ ਤੰਦਰੁਸਤੀ ਬਖਸ਼ੇ।
ਸਹੀ ਗੱਲ ਹੈ। ਇਹਨਾਂ ਦੇ ਕਰਕੇ ਆਪਾਂ ਸਾਰੇ ਇਕੱਠੇ ਆ ਤੁਰੇ ਫਿਰਦੇ ਆ।
ਹਾਂਜੀ ਹਾਂਜੀ ਹਾਂਜੀ, ਬਾਰੀ ਬਾਰੀ ਵੀ ਰੱਬ ਸਭ ਦੀ ਬਾਰੀ ਲਿਆਈ ਜਾਵੇ।
ਸਭ ਦੀ ਸਭ ਦੀ ਸਭ ਦੀ ਹਾਂਜੀ, ਸਭ ਦੀ ਦੇਵੇ, ਸਭ ਨੂੰ ਦੇਵੇ।
ਮਿਹਨਤ ਸਾਰੇ ਕਰਦੇ ਆ ਤੇ ਬਾਰੀ ਬਾਰੀ ਸਭ ਦੀ ਬਾਰੀ ਰੱਬ ਲਿਆਈ ਜਾਵੇ। ਉਹ ਦੇਖੋ ਜੀ, ਸਭ ਨੂੰ ਦੇਵੇ ਜੀ। ਉਧਰ ਵੀਰ ਦੇਖ ਲਓ ਆਹ ਬੋਲਦਾਂ ਨੂੰ ਘੁਮਾ ਕੇ, ਜਿੱਦਾਂ ਮਤਲਬ ਨਾੜ ਨੂੜ ਜਿੱਦਾਂ ਐਨ ਖੁੱਲ ਜਾਣ ਹਨਾ ਨਾੜਾਂ ਨੂੜਾਂ, ਤੇ ਉਹ ਚੱਕਰ ਵਿੱਚ ਆ ਇਦਾਂ ਘੁਮਾਉਣ ਡਏ ਆ। ਤੇ ਇਹਨਾਂ ਨੇ ਹੁਣ ਉਧਰ ਲੈ ਕੇ ਜਾਣਾ ਪੈੜ ਵੱਲ ਨੂੰ ਵੀਰੋ। ਇਹ ਸੀ ਆ ਮੈਂ ਤੁਹਾਨੂੰ ਮਗਰਲੇ ਜਿੱਦਾਂ ਹਾਲਾਤ ਦਿਖਾ ਲਿਆ ਵੀ ਮਗਰਲੇ ਪਾਸੇ ਕਿੱਦਾਂ ਮਤਲਬ ਮਿਹਨਤ ਕਰਦੇ ਆ ਬੋਲਦਾਂ ਵਾਲੇ। ਉੱਥੇ ਹਰੇਕ ਵੇਲੇ ਇਦਾਂ ਵੀਰ ਕੋਈ ਨਾ ਕੋਈ ਲਾਗੇ ਖੜਾ ਰਹਿੰਦਾ ਬੋਲਦਾਂ ਦੇ, ਕਿ ਕੋਈ ਸ਼ਰਾਰਤ ਨਾ ਕਰ ਜਾਵੇ ਇਹਨਾਂ ਨਾਲ। ਇੰਨਾ ਪਿਆਰ ਕਰਦੇ ਬਈ, ਆਪਣੇ ਬੱਚਿਆਂ ਦੇ ਮੂੰਹ ਚੋਂ ਅਹ, ਦੁੱਧ ਕੇ ਕੱਢ ਕੇ ਤੇ ਇਹਨਾਂ ਦੇ ਮੂੰਹ 'ਚ ਪਾਉਂਦੇ ਭਾਈ। ਆ ਇੱਧਰ ਦੇਖੋ ਭਾਜੀ ਪੱਗ ਬੰਨ੍ਹ ਕੇ ਤੇ ਚੱਲੇ ਆ ਗਰਾਊਂਡ ਨੂੰ ਚਾਲੀ ਸਾਲ ਤੋਂ ਉੱਤੇ। ਭਾਜੀ ਕਿੰਨੀ ਉਮਰ ਹੋ ਗਈ?
ਛਿਆਲੀ ਸਾਲ ਜੀ।
ਛਿਆਲੀ ਸਾਲ ਭਾਈ। ਇਹ ਆ ਛਿਆਲੀ ਸਾਲਾਂ ਦੇ ਨੌਜਵਾਨ ਜਿਨ੍ਹਾਂ ਨੇ ਗਰਾਊਂਡ 'ਚ ਆਪਣਾ ਜੋਸ਼ ਦਿਖਾ ਲੈਣਾ ਤੁਹਾਨੂੰ। ਨੰਬਰ ਆ ਮਗਰ ਨਾਮ ਵੀ ਲਿਖਿਆ ਬਾਈ।
G S Bodhi hockey club. ਆ ਦੇਖੋ ਜੀ, ਇੱਧਰ ਵੀ ਤਿਆਰ ਹੋ ਰਿਹਾ। ਤੁਹਾਡੀ ਕਿੰਨੀ ਉਮਰ ਹੈ ਜੀ?
ਚਾਲੀ ਉਣੰਜਾ।
ਉਣੰਜਾ।
ਹਾਂਜੀ।
ਲੱਗਦੇ ਤੁਸੀਂ ਇਦਾਂ ਇਦਾਂ ਅਠਾਰਾਂ ਕਦੇ ਹੁੰਦੇ ਆ।
ਆ ਮੈਂ ਕਿੰਨੇ ਦਾ ਲੱਗਦਾ? ਮੇਰੀ ਗੋਗੜ ਦੇ ਕੇ ਦੱਸ।
ਨਹੀਂ ਭਾਜੀ, ਤੁਸੀਂ ਇਦਾਂ ਲਾਗੇ ਖੜੇ ਆ, ਮੈਨੂੰ ਹੁਣ ਘੱਟ ਹੀ ਦੱਸਣੇ ਪਏ।
ਇਹ ਭਾਜੀ ਬਲਜੀਤ ਬਲਜੀਤ ਸਿੰਘ ਜਾਂਦੀ ਆ, ਇੰਟਰਨੈਸ਼ਨਲ ਹਾਕੀ ਪਲੇਅਰ।
ਹਾਂਜੀ, ਇਹ ਭਾਜੀ ਦੇਖ ਲਓ ਵੀ। ਉਦਾਂ ਭਾਜੀ ਰਿਟਾਇਰ ਹੋਏ ਕਿ ਨਹੀਂ?
ਉਣੰਜਾ ਸਾਲ ਦੇ ਕਿੱਥੋਂ ਭਾਜੀ?
ਜੂਨੀਅਰ ਵਰਲਡ ਕੱਪ ਵਿਨਰ ਹੈ ਜੀ ਇਹ,
ਮਤਲਬ
ਹਾਂਜੀ,
junior world cup hockey winner.
Retire ਮਤਲਬ ਹੁਣ ਪਿੰਡ ਟੂਰਨਾਮੈਂਟ ਵਗੈਰਾ ਖੇਡੀਦੇ ਆ, ਪਿੰਡ ਵਾਲੇ
ਅੱਛਾ, ਪਿੰਡਾਂ ਵਾਲੇ ਮਤਲਬ ਆਪਣੇ ਆਪ ਨੂੰ ਫਿੱਟ ਰੱਖਣ ਲਈ ਖੇਡਦੇ ਆ, ਹੋਰ ਕੋਈ ਮੋਟਿਵ ਨਹੀਂ ਹੈਗਾ ਨਾ ਮਗਰ।
ਬਿਲਕੁਲ ਇੰਜੋਏ ਲਈ, ਆਪਣੇ ਇੰਜੋਏ ਲਈ, ਆਪਣੀ ਸਿਹਤ ਲਈ ਸ਼ੌਂਕ ਆ।
ਆ ਦੇਖ ਲਓ ਬਈ, ਆਹ ਹੁੰਦਾ ਠਰਕ। ਇਹ ਆਖਰੀ ਸਾਹ ਤੱਕ ਹੀ ਰਹਿਣਾ ਭਾਈ, ਇਹ ਨਹੀਂ ਜਾਣਾ।
ਇਹ ਨਹੀਂ ਹਟਣਾ ਜੀ।
ਦੇਖ ਲਓ ਕਿੱਥੇ ਇੰਟਰਨੈਸ਼ਨਲ ਖੇਡ ਕੇ ਤਾਂ ਅੱਜ ਪਿੰਡਾਂ ਦੇ ਵਿੱਚ ਵੀ ਮੁਕਾਬਲੇ ਸਿਰਫ ਇਸ ਲਈ ਖੇਡਦੇ ਵੀ ਮੈਂ ਆਪਣੇ ਆਪ ਨੂੰ ਫਿੱਟ ਰੱਖਾਂ ਭਾਈ। ਇਹ ਹੁੰਦੇ ਸ਼ੌਂਕ। ਨੌਜਵਾਨੋ ਦੇਖ ਲਓ, ਸਿੱਖ ਲਓ ਕੁਛ।
ਹੈ ਕਿੱਥੋਂ ਭਾਜੀ?
ਮੈਂ ਘਰੋਂ ਹੀ ਭਾਜੀ।
ਮੈਨੂੰ ਪਤਾ ਨਹੀਂ ਨਾ। ਮੈਂ ਕਿਹਾ ਭਾਜੀ
ਨਹੀਂ ਆ ਭਾਜੀ, ਇਹ ਤੇ ਵੀ ਵੀਰ ਤਿਆਰ ਹੁੰਦੇ। ਇਹ ਚਾਲੀ ਸਾਲ ਵਾਲੇ ਨੌਜਵਾਨ ਜਿਹੜੇ ਅੱਜ ਵੀ ਗਰਾਊਂਡਾਂ ਦੇ ਸ਼ਿੰਗਾਰ ਬਣੇ ਹੋਏ ਆ। ਇੱਕ ਉਹ ਉਧਰ ਵੀਰ ਆ, ਉਹ ਦੇਖੋ ਸ਼ੀਸ਼ੇ ਵਿੱਚ ਦੀ ਮਾੜਾ ਮਾੜਾ ਦਿਖਦਾ, ਵੀਰ ਵੀ ਤਿਆਰ ਹੋ ਰਿਹਾ। ਤੇ ਆਹ ਦੇਖੋ ਜੀ। ਭਾਜੀ ਕੀ ਨਾਂ ਆਪਣਾ ਜੀ?
ਮੇਰਾ ਧਰਮਪਾਲ ਸਿੰਘ ਧਰਮ, ਮੈਂ ਜਲੰਧਰ ਲੋਕਲ ਹੀ, ਕੈਂਟ ਤੋਂ ਲੋਕਲ।
ਇਹ ਕਿਹੜਾ ਪਿੰਡ ਹੈ ਜੀ? ਕੈਂਟ ਤੋਂ, ਠੀਕ ਹੈ ਜੀ। ਇਹ ਭਰਾ ਹੁਣੀ ਦੇਖੋ ਬਈ, ਆਹ ਮੈਂ ਤੁਹਾਨੂੰ ਦਿਖਾਲਦਾ ਇੱਧਰ ਅੰਕਲ ਭਾਜੀ ਹੁਣੀ। ਅੰਕਲ ਨਹੀਂ ਕਹਿਣਾ ਭਰਾਵਾ, ਅੰਕਲ ਤਾਂ ਮੈਂ ਲੱਗਣਾ ਪਿਆ ਜਿਸ ਹਿਸਾਬ ਨਾਲ ਤਿਆਰੀ ਕਰ ਰਿਹਾ। ਤੇ ਇਹ ਨੌਜਵਾਨ ਆ ਭਾਈ, ਇਹ ਸਾਡੀ ਨੌਜਵਾਨ ਪੀੜ੍ਹੀ ਆ ਜਿਹੜੀ ਗਰਾਊਂਡ ਵਿੱਚ ਖੇਡਦੀ ਆ ਭਾਈ ਜੋਰਾਂ ਸ਼ੋਰਾਂ ਦੇ ਨਾਲ, ਜੋਸ਼ ਪੂਰਾ ਬਾਈ। ਉਮਰਾਂ 'ਚ ਕੀ ਰੱਖਿਆ।
ਇਹ ਪੰਜਾਹ ਪਲੱਸ ਵਾਲੇ ਆਪਾਂ ਸਾਰੇ।
ਪੰਜਾਹ ਪਲੱਸ ਸੀ।
ਇਹ ਪੰਜਾਹ ਪਲੱਸ ਵਾਲੇ ਦੇਖੋ ਵੀ ਆ ਮੈਚ ਖੇਡਣ ਚੱਲੇ ਆ ਇਹ, ਇਹਨਾਂ ਨੂੰ ਕਹਿੰਦੇ ਆ ਜੋਸ਼। ਦੇਖ ਲਓ ਪਲੇਅਰ ਕਿੱਦਾਂ ਤਿਆਰ ਹੁੰਦੇ ਆ, ਉਹਦੇ ਜਰਾਬਾਂ ਜਰੂਬਾਂ ਪਾ ਕੇ ਹਾਕੀ ਵਾਲੇ। ਤੇ ਉਹ ਦੇਖੋ ਗੱਡੀ ਦੇ ਉੱਤੇ ਬਹਿ ਕੇ ਵੀਰ ਲੱਗਾ ਆ ਉਹਦੇ, ਉਹ ਦੂਜਾ ਵੀਰ ਵੀ ਤਿਆਰ ਹੋ ਰਿਹਾ। ਉਹਨਾਂ ਗੱਲਬਾਤ ਵੀ ਕਰ ਲੈਂਦੇ ਯਾਰ, ਕਰਦੇ ਆ ਗੱਲਬਾਤ। ਭਾਜੀ ਕਿਹੜਾ ਪਿੰਡ ਹੈ ਆਪਣਾ?
ਜਲੰਧਰ ਹੀ ਆ ਵੀਰੇ, ਸ਼ਹਿਰ ਹੀ।
ਭਾਈ ਦੇਖਿਆ ਤੁਹਾਨੂੰ ਕਦੇ ਜਲੰਧਰ ਦੇਖਿਆ ਹੋਣਾ? ਨਹੀਂ ਸਾਈ ਤੁਸੀਂ ਉੱਥੇ ਖੇਡਦੇ ਹੀ ਹੋਣਾ ਹਾਕੀ।
ਖੇਡਦੇ ਹੋਣੇ, ਦੇਖਿਆ ਪਹਿਲਾ ਮੈਚ ਸਾਡਾ ਸਵੇਰੇ।
ਠੀਕ ਹੈ। ਇੱਧਰ ਵੀਰ ਆ ਦੇਖੋ, ਇਹ ਚਾਲੀ ਸਾਲ ਤੋਂ ਉੱਤੇ ਵਾਲੀ ਟੀਮ, ਇਹ ਚਾਲੀ ਸਾਲ ਤੋਂ ਉੱਤੇ ਵਾਲੇ,
ਚਾਲੀ ਡੀਐਸ ਬੋਧੀ ਹਾਕੀ ਕਲੱਬ।
ਚਾਲੀ ਸਾਲ ਤੋਂ ਉੱਤੇ ਵਾਲੇ ਨੌਜਵਾਨ ਆ ਬਾਈ। ਇਹ ਕਹਿੰਦੇ ਅਸੀਂ ਅੱਸੀਆਂ ਦੇ ਹੋਗਾ ਤਾਂ ਵੀ ਨੌਜਵਾਨ ਹੀ ਰਹਿਣਾ ਭਾਈ। ਹਾਕੀ ਦਾ ਬਈ, ਹਾਕੀ ਦਾ ਫਾਈਨਲ ਹੋਣ ਲੱਗਾ ਸ਼ੁਰੂ, ਲੱਗੀਆਂ ਟੀਮਾਂ। ਤੇ ਆਹ ਵੀਰ ਸਵੇਰ ਦੀ ਵੀਡੀਓ ਬਣਾਉਣ ਲੱਗਾ।
ਆ ਜਿਹੜੀਆਂ ਬੱਚਿਆਂ ਦੀਆਂ ਦੌੜਾਂ ਹੋਈਆਂ ਸੀ ਸਤਾਰਾਂ ਸਾਲ ਦੀਆਂ, ਅਸ਼ਮੀਤ, ਅੰਕਿਤ ਤੇ ਅਸ਼ਵਤ ਰਾਣਾ, ਇਹ ਪਹਿਲਾ, ਦੂਜਾ, ਤੀਜਾ ਨੰਬਰ ਪਹਿਲੇ ਤੇ
ਭਾਜੀ ਕਾਤੇ ਲਾਈਵ ਚੱਲਦਾ ਭਾਜੀ?
Friend live, friend live.
Friend live.
Ashmeet.
ਉਹ ਪਰਲੇ ਪਾਸੇ ਘੁੰਮਣ, ਉਹ ਬੋਲਦਾ ਵਾਲਾ ਦਿਖਾ ਰਿਹਾ ਘੁੰਮਣ ਲਾਈਵ ਟੀਵੀ
ਜਿਹੜਾ ਪਹਿਲੇ ਨੰਬਰ ਤੇ ਬੱਚਾ ਆਇਆ ਉਹਨੂੰ ਬੇਨਤੀ ਆ, ਸਾਡੇ ਐਨ ਆਰ I ਵੀਰ ਉਹਨਾਂ ਦਾ ਸਨਮਾਨ ਕਰ ਰਹੇ ਆ।
ਤਾਂ ਠੇਕੇਦਾਰ ਸਾਹਿਬ। ਠੀਕ ਹੈ ਜੀ, ਠੀਕ ਹੈ ਭਾਜੀ।
ਪਹਿਲਾ ਦੋ।
ਪੰਮਾ ਭਾਜੀ।
ਵੀ ਆ ਧੀਆਂ ਸਾਡੀਆਂ ਹਾਕੀ ਦੀ ਟੀਮ ਵਿੱਚ ਪਲੇਅਰ ਆ।
ਬਹੁਤ ਬਹੁਤ ਧੰਨਵਾਦ ਸਰਪੰਚ ਮੁੱਚੀ ਲਾਡੀ ਵੀਰ ਸਾਡਾ, ਬਹੁਤ ਬਹੁਤ ਧੰਨਵਾਦ।
ਬਹੁਤ ਘੱਟ ਘਰ ਦੇ ਆ ਜਿਹੜੇ ਧੀਆਂ ਨੂੰ ਜਦੋਂ ਮਤਲਬ ਗੇਮਾਂ ਦੇ ਵਿੱਚ ਲੈ ਕੇ ਆਉਂਦੇ, ਪਰ ਜਿਹੜੇ ਲੈ ਕੇ ਆਉਂਦੇ ਆ ਉਹਨਾਂ ਦਾ ਧੰਨਵਾਦ ਆ ਭਾਈ। ਉਹ ਵੀ ਜੀਤਾ ਅੰਕਲ ਫਰੌਲੇ ਵਾਲਾ ਬੋਲ ਲੈ ਕੇ ਆਉਂਦਾ ਹੋਇਆ, ਚੱਲੇ ਪੇੜ ਵੱਲ ਨੂੰ।
ਸਾਡੇ ਵੱਡੇ ਭਾਈ ਜਗਜੀਤ ਸਿੰਘ ਜੀ
ਬੋਲ ਜੁੜਦੇ ਦੇਖ ਲਓ ਭਾਈ, ਜਿਨ੍ਹਾਂ ਨੇ ਨਹੀਂ ਦੇਖੇ
ਉਹਨਾਂ ਦੇ ਬੇਟਾ ਹਰਗੁਣ ਸਿੰਘ ਪਹੁੰਚਿਆ, ਬਹੁਤ ਬਹੁਤ ਧੰਨਵਾਦ।
ਦੇਖ ਲਓ ਕਿੱਦਾਂ ਜੋੜਦੇ ਆ। ਜਿਹਨਾਂ ਨੂੰ ਪਤਾ ਆ ਉਹਨਾਂ ਨੂੰ ਤਾਂ ਪਤਾ ਆ, ਮੈਂ ਕਿਹਾ ਜਿਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਦਿਖਾ ਦਈਏ।
ਅਸੀਂ ਲਾਡੀ ਵੀਰ ਸਰਪੰਚ ਮੁੱਚੀ ਤੋਂ, ਉਹਨਾਂ ਨੂੰ ਬੇਨਤੀ ਹੈ ਵੀ ਆਪਣਾ ਸਨਮਾਨ ਲਓ ਜੀ। ਲਾਡੀ ਵੀਰ ਮੁੱਚੀ ਤੋਂ ਸਰਪੰਚ ਸਾਹਿਬ, ਉਹਨਾਂ ਨੂੰ ਬੇਨਤੀ ਹੈ ਵੀ ਆਪਣਾ ਸਨਮਾਨ ਲਓ। ਸਾਡੇ ਵੱਡੇ ਵੀਰ ਜਗਜੀਤ ਸਿੰਘ ਜੀ ਬਿੱਟੂ, ਉਹਨਾਂ ਦੇ ਆਹ ਵਧੀਆ ਨੌਜਵਾਨ ਆ, ਕਲੱਬ ਵੱਲੋਂ ਸਾਡੇ ਪ੍ਰਧਾਨ ਸਾਹਿਬ, ਸਰਪੰਚ ਸਾਹਿਬ, ਬਹੁਤ ਧੰਨਵਾਦ।